ਭਾਈ ਜੀ, ਕੀ ਮਸਲਾ ਹੋਇਆ? ਕੀ ਮਾਮਲਾ ਹੈ? ਕੀ ਮਾਮਲਾ ਕੀ ਹੋਇਆ? ਦੂਰੀ ਤੇ ਤਕਰੀਬਨ ਪੰਜਾਹ ਫੁੱਟ ਦੀ ਦੂਰੀ ਤੇ ਜੇ ਗੱਲ ਕੀਤੀ ਜਾਵੇ ਤਾਂ ਇੱਥੇ ਬੱਸ ਅੱਡਾ ਚੌਂਕੀ ਵੀ ਹੈ, ਕਿਉਂਕਿ ਬੱਸ ਅੱਡੇ ਦੇ ਵਿੱਚ ਹੀ ਜਿਹੜੀ ਚੌਂਕੀ ਬਣਾਈ ਗਈ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਸ਼ਿਵ ਸੈਨਾ ਦੇ ਆਗੂਆਂ ਵੱਲੋਂ ਅੱਜ ਇਸੇ ਜਗ੍ਹਾ ਤੇ ਆਪਣੇ ਇੱਕ ਸਮਰਥਕ ਨਾਲ ਕੁੱਟਮਾਰ ਹੋਈ ਸੀ ਤੇ ਜਾਂ ਉਸਦੇ ਘਰ ਕੁਝ ਹਮਲਾ ਹੋਇਆ ਸੀ, ਉਸਦੇ ਉਸ ਨੂੰ ਇਨਸਾਫ ਨਹੀਂ ਮਿਲ ਰਿਹਾ ਸੀ ਤੇ ਉਸ ਨੂੰ ਇਨਸਾਫ ਦਿਵਾਉਣ ਲਈ ਸ਼ਿਵ ਸੈਨਾ ਦੇ ਆਗੂਆਂ ਵੱਲੋਂ ਇਸ ਜਗ੍ਹਾ ਤੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਉੱਥੇ ਤੁਹਾਨੂੰ ਦੱਸ ਦਈਏ ਕਿ ਸ਼ਿਵ ਸੈਨਾ ਦੇ ਆਗੂਆਂ ਵੱਲੋਂ ਜੋ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ ਤੇ ਰਾਹਗੀਰਾਂ ਨੂੰ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਕਿਉਂਕਿ ਰਾਹਗੀਰ ਜੇ ਗੱਲ ਕੀਤੀ ਜਾਵੇ ਤਾਂ ਆਵਾਜਾਈ ਇੱਥੇ ਠੱਪ ਹੋ ਗਈ ਸੀ। ਆਵਾਜਾਈ ਠੱਪ ਹੋਣ ਕਾਰਨ ਕਈ ਲੋਕ ਸ਼ਿਵ ਸੈਨਾ ਦੇ ਆਗੂਆਂ ਨਾਲ ਭਿੜਦੇ ਵੀ ਨਜ਼ਰ ਆਏ। ਇਹਨਾਂ ਦਾ ਕਹਿਣਾ ਸੀ ਕਿ ਕਿਉਂਕਿ ਜੇ ਇਨਸਾਫ ਲੈਣਾ ਹੈ ਤਾਂ ਚੌਂਕੀ ਅੱਗੇ ਜਾਓ, ਤੇ ਪਰ ਸੜਕ ਰੋਕਾ ਨਜ਼ਰ ਆਇਆ ਸੀ। ਤੇ ਸ਼ਿਵ ਸੈਨਾ ਦੇ ਆਗੂਆਂ ਵੱਲੋਂ ਜਦੋਂ ਇਹ ਬਹਿਸ ਇੰਨੀ ਵੱਧ ਗਈ ਤੇ ਸ਼ਿਵ ਸੈਨਾ ਦੇ ਆਗੂਆਂ ਵੱਲੋਂ ਉਸ ਨੌਜਵਾਨ ਸੀ ਕਿ ਇਹ ਕਾਫੀ ਗਲਤ ਹੋਇਆ ਜੋ ਨੌਜਵਾਨ ਦੀ ਕੁੱਟਮਾਰ ਮਾਰ ਹੋਈ ਹੈ, ਇਸੇ ਤਰ੍ਹਾਂ ਨਹੀਂ ਹੋਣਾ ਚਾਹੀਦਾ। ਕੀ ਨਾਮ ਕੀ ਮਾਮਲਾ?
ਮੇਰਾ ਨਾਮ ਵੀਰ ਜੀ ਜਗਦੀਸ਼ ਸਿੰਘ ਹੈ, ਪਿੰਡ ਰੁਪਾਣਾ ਮੇਰਾ। ਤੇ ਮੈਂ ਦੇਖਿਆ ਪਿੱਛੇ ਆਉਂਦਿਆਂ ਮੁੰਡਾ ਚੜੇਵਾਨ ਤੋਂ ਆ, ਸਰਪੰਚ ਸਾਹਿਬ ਦਾ ਮੁੰਡਾ ਇਹ, ਤੇ ਉਹਨੇ ਵੈਸੇ ਆਖਿਆ ਵੀ ਬਾਈ ਜੀ ਮਾੜੇ ਜਿਹਾ ਪਾਸੇ ਹੋ ਜਾਓ, ਸਾਰੇ ਬੰਦੇ ਉਹਦੇ ਗਲ ਪੈ ਗਏ ਆ ਏ ਟੂ ਜ਼ੈਡ। ਜਿੰਨੇ ਵੀ ਇੱਥੇ ਨਾਕਾ ਲਾਈ ਬੈਠੇ, ਪੁਲਿਸ ਨੇ ਬਿਲਕੁਲ ਉਹਨਾਂ ਦੀ ਕੋਈ ਹਮਦਰਦੀ ਨਹੀਂ ਕੀਤੀ। ਤੇ ਮੁੰਡੇ ਨੂੰ ਮਸਾਂ ਸਾਰੇ ਬੰਦਿਆਂ ਨੇ, ਸਾਰੇ ਅੱਡੇ ਵਾਲਿਆਂ ਨੇ, ਸਾਰੇ ਸੜਕ ਵਾਲਿਆਂ ਨੇ ਛਡਵਾ ਕੇ, ਹੁਣ ਇਹ ਨਹੀਂ ਪਤਾ ਲੱਗ ਮੁੰਡਾ ਕਿੱਧਰ ਗਿਆ ਜਾਂ ਕਿੱਧਰ।
ਪਰ ਕਿਸ ਦੇਖੋ ਕਿਸ ਤਰ੍ਹਾਂ ਜੋ ਮਾਹੌਲ ਹੋਇਆ ਕਿ ਇਸ ਤਰ੍ਹਾਂ ਦਾ ਹੋਣਾ ਚਾਹੀਦਾ?
ਮਾਹੌਲ ਬਹੁਤ ਗੁੰਡਾਗਰਦੀ ਦਾ ਹੋਇਆ ਵੀਰੇ। ਮੁੰਡੇ ਨੂੰ ਗੱਡੀ ਦੇ ਵਿੱਚੋਂ ਖਿੱਚ ਕੇ ਇਹਨਾਂ ਨੇ ਧੂ ਧੂ ਕੇ ਉਹਨੂੰ ਕੁੱਟਿਆ। ਹੋ ਸਕਦਾ ਉਹਦੇ ਕੋਈ ਗੁੱਝੀਆਂ ਸੱਟਾਂ ਹੀ ਮਾਰੀਆਂ, ਸੁੰਨ ਮਾਰੇ, ਬਹੁਤ ਜ਼ਿਆਦਾ ਪਬਲਿਕ ਨੇ ਪੈ ਕੇ ਉਹਨੂੰ ਮਸਾਂ ਛਡਵਾਇਆ।
ਉਨੱਤੀ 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 ਤਰੀਕ ਨੂੰ ਸਾਡੇ ਜ਼ਿਲ੍ਹਾ ਪ੍ਰਧਾਨ ਸ਼ਿਵ ਸੈਨਾ ਪੰਜਾਬ ਜ਼ਿਲ੍ਹਾ ਪ੍ਰਧਾਨ ਆ ਸਾਡੇ ਰਵੀ ਕੁਮਾਰ ਜੀ, ਉਹਨਾਂ ਦੇ ਘਰ ਤੇ ਹਮਲਾ ਹੁੰਦਾ ਹੈਗਾ।
ਭਾਈ ਜੀ, ਕੀ ਕਹਿਣਾ ਚਾਹੁੰਦੇ ਹੋ ਜੋ ਧਰਨਾ ਲਗਾਇਆ ਜਾ ਰਿਹਾ?
ਚਲੋ ਅਸੀਂ ਉਹ ਚੌਂਕੀ ਦਰ- ਦਰਖਾਸਤ ਦਿੰਨੇ ਹੈਗੇ ਵੀ ਸਾਡੇ ਇਹਨਾਂ ਦੇ ਕਿਰਪਾਨਾਂ ਦੇ ਨਾਲ ਹਮਲਾ ਹੋਇਆ। ਉਸ ਤੋਂ ਬਾਅਦ ਬਾਰ-ਬਾਰ ਪੁਲਿਸ ਪ੍ਰਸ਼ਾਸਨ ਨੂੰ ਮੰਗ ਕੀਤੀ ਵੀ ਉਹਨਾਂ ਦੋਸ਼ੀਆਂ ਨੂੰ ਫੜਿਆ ਜਾਵੇ, ਗ੍ਰਿਫਤਾਰ ਕੀਤਾ ਜਾਵੇ। ਚਲੋ ਅੱਜ ਵੀ ਅਸੀਂ ਮਿਲੇ ਆ ਕੇ ਸਾਰੇ ਜਣੇ, ਪੰਜਾਬ ਪ੍ਰਧਾਨ ਜੀ ਖੜੇ ਆ ਸਾਡੇ ਸ਼ਿਵ ਸੈਨਾ ਪੰਜਾਬ ਰਜੇਸ਼ ਗਰਗ ਜੀ ਖੜੇ ਹੈਗੇ ਆ, ਤੇ ਉਹ ਕਹਿੰਦੇ ਵੀ ਜਿਹੜਾ ਕੁਝ ਹੁੰਦਾ ਤੁਸੀਂ ਤਾਂ ਕਰ ਲਓ ਜੀ, ਤੁਸੀਂ ਉੱਚ ਅਧਿਕਾਰੀਆਂ ਨਾਲ ਗੱਲ ਕਰੋ। ਸਾਡੇ ਜਿਹੜੇ ਸ਼ਿਵ ਸੈਨਾ ਦੇ ਸਮਰਥਕ ਸੀਗੇ, ਉਹਨਾਂ ਨੇ ਆ ਕੇ ਅੱਜ ਇੱਥੇ ਬੱਸ ਸਟੈਂਡ ਦੇ ਸਾਹਮਣੇ ਜਿਹੜਾ ਚੌਂਕ ਬਣਦਾ ਉੱਥੇ ਧਰਨਾ ਦਿੱਤਾ ਹੈਗਾ। ਧਰਨਾ ਦਿੱਤਾ, ਲੋਕਤੰਤਰ ਆ, ਹਰੇਕ ਆ, ਨਾਗਰਿਕ ਨੂੰ ਹੱਕ ਆ ਆਪਣਾ ਧਰਨਾ ਦੇਣ ਦਾ, ਕੋਈ ਵੀ ਪ੍ਰਸ਼ਾਸਨ ਤੱਕ ਗੱਲ ਪਹੁੰਚਾਉਣ ਦਾ। ਉਥੋਂ ਇੱਕ ਬੰਦਾ ਗਲਤ ਸ਼ਰਾਰਤੀ ਅਨਸਰ ਅਨਸਰ ਜਿਹਦੇ ਸਿਰ ਤੇ ਪਗੜੀ ਬੰਨੀ ਹੋਈ ਆ, ਉਹ ਆਉਂਦਾ ਹੈਗਾ ਔਰ ਪੰਜਾਬ ਪ੍ਰਧਾਨ ਜੀ ਦੇ ਸਾਡੇ ਔਰ ਸ਼ਿਵ ਸੈਨਾ ਦੇ ਜਿਹੜੇ ਵਰਕਰ ਆ, ਉਹਨਾਂ ਤੇ ਹਮਲਾ ਕਰਦਾ ਹੈਗਾ ਕਿ ਤੁਸੀਂ ਸ਼ਿਵ ਸੈਨਾ ਵਾਲਿਆਂ ਨੇ ਕੀ ਗੰਦ ਪਾ ਰੱਖਿਆ ਜੀ। ਦੇਖੋ, ਸ਼ਿਵ ਸੈਨਾ ਵਾਲੇ ਕੋਈ ਗੰਦ ਨਹੀਂ ਪਾਉਂਦੇਗੇ। ਜੇ ਹੱਕ ਲੈਣ ਵਾਸਤੇ ਲੋਕਤੰਤਰ ਹੈ, ਇਹ ਹਿੰਦੁਸਤਾਨ ਦਾ, ਉੱਥੇ ਹਰੇਕ ਬੰਦੇ ਨੂੰ ਹੱਕ ਹੈ। ਤੇ ਅੱਜ ਕਿੱਡੀ ਹਾਸੋਹੀਣੀ ਘਟਨਾ ਹੋਈ ਹੈ, ਪੰਜਾਬ ਪ੍ਰਧਾਨ ਜੀ ਇੱਕ ਧਰਨੇ ਦੇ ਵਿੱਚ ਮੌਜੂਦ ਆ ਔਰ ਇੱਕ ਗਲਾ ਗਲਤ ਸ਼ਰਾਰਤੀ ਅਨਸਰ ਆ ਕੇ ਉਹਨਾਂ ਤੇ ਹਮਲਾ ਕਰਦਾ ਹੈਗਾ। ਤੇ ਪੁਲਿਸ ਪ੍ਰਸ਼ਾਸਨ ਨੂੰ ਚਾਹੀਦੀ ਵੀ ਸਾਡੀ ਤਾਂ ਅੱਗੇ ਹਜੇ ਜ਼ਿਲ੍ਹਾ ਪ੍ਰਧਾਨ ਨੂੰ ਕੋਈ ਮੰਗ ਇਨਸਾਫ ਨਹੀਂ ਮਿਲਿਆ ਔਰ ਦੂਸਰਾ ਅਟੈਕ ਹੈ ਜਿਹੜਾ ਪੰਜਾਬ ਪ੍ਰਧਾਨ।
ਸਾਡੇ ਉਨੱਤੀ ਤਰੀਕ ਨੂੰ ਨਾ ਸ਼ਾਮ ਨੂੰ ਜ਼ਿਲ੍ਹਾ ਪ੍ਰਧਾਨ ਆ ਸਾਡਾ ਰਵੀ ਕੁਮਾਰ, ਇਹਦੇ ਗੇਟ ਤੇ ਪੱਚੀ ਤੀਹ ਕਿਰਪਾਨਾਂ ਮਾਰ ਗਏ ਬੰਦੇ। ਉਹਦੀ ਅਸੀਂ ਚੌਂਕੀ 'ਚ ਵੀ ਦੱਸਤੀ, ਡੀਐਸਪੀ ਸਾਹਿਬ ਨੂੰ ਦੱਸਤੀ, ਐਸਐਚਓ ਸਿਟੀ ਨੂੰ ਦੱਸਤੀ, ਹਜੇ ਤੱਕ ਉਹਦੀ ਕੋਈ ਕਾਰਵਾਈ ਨਹੀਂ ਹੋਈ। ਇੱਕ ਐਸਆਈ ਲਾਇਆ ਰਛਪਾਲ ਸਿੰਘ, ਉਹਨੂੰ ਜਦੋਂ ਪੁੱਛਦੇ, ਅੱਜ ਅਸੀਂ ਪੁੱਛਿਆ ਸਾਰਿਆਂ ਨੇ ਇਕੱਠੇ ਹੋ ਕੇ ਵੀ ਕੀ ਬਣਿਆ, ਉਹ ਕਹਿੰਦਾ ਵੀ ਬੰਦੇ ਨਹੀਂ ਲੱਭਣੇ ਮੈਨੂੰ, ਤੁਸੀਂ ਆਦਾ ਜਿਹੜਾ ਕੋਈ ਕਰਨਾ ਕਰ ਲਓ। ਉਹਦੇ ਸਬੰਧ 'ਚ ਅੱਜ ਸਾਰੇ ਸ਼ਿਵ ਸੈਨਿਕ ਇਕੱਠੇ ਹੋ ਕੇ ਅੱਜ ਬੱਸ ਅੱਡੀ ਚੌਂਕੀ ਦੇ ਬਾਹਰ ਇਹਨਾਂ ਨੇ ਧਰਨਾ ਲਾਉਣ ਦੀ ਕੋਸ਼ਿਸ਼ ਕੀਤੀ, ਤਾਂ ਉਹ ਵੀ ਲੋਕ ਤੁਹਾਨੂੰ ਪਤਾ ਹੀ ਵੇਖ ਹੀ ਲਿਆ ਵੀ ਲੋਕ ਕਹਿੰਦੇ ਧਰਨਾ ਕਾਹਦਾ ਲਾਉਣੇ, ਕਾਹਦੇ ਲੀਡਰ ਹੋ ਤੁਸੀਂ, ਐਦਾਂ ਦੇ ਸਾਨੂੰ ਸਵਾਲ ਜਵਾਬ ਕਰਨੇ ਪੈਂਦੇ ਆ, ਸੁਣਨ ਨੂੰ ਮਿਲੇ। ਤੇ ਅਸੀਂ ਪ੍ਰਸਾਦ ਡੀਐਸਪੀ ਸਾਹਿਬ ਦੇ ਧਿਆਨ ਚ ਲਿਆਦਾ, ਉਹ ਆਉਂਦੇ ਫਿਰ ਕਰਦੇ ਜਿਵੇਂ
ਤਾਂ ਜਿਸ ਤਰ੍ਹਾਂ ਕੋਈ ਮਾ- ਮਾਮਲਾ ਭਖਿਆ ਕਿ ਨੌਜਵਾਨ ਦੀ ਕੁੱਟਮਾਰ ਹੋਈ ਹੈ, ਕੀ ਤੁਹਾਨੂੰ ਲੱਗਦਾ ਠੀਕ ਹੈ?
ਦੇਖੋ ਜੀ, ਨਹੀਂ ਉਹ
ਉਹ ਲੋਕ ਸਾਡੇ ਗਲ ਪੈਣ ਨੂੰ ਆਇਆ, ਤੁਹਾਨੂੰ ਵੇਖਿਆ ਵੀ ਉਹ ਕਹਿੰਦਾ ਕਾਹਦੇ ਲੀਡਰ ਹੋ ਤੁਸੀਂ, ਸੁਣਿਆ ਹੋਣਾ, ਸਾਡੇ ਕੋਲ ਹੈਗੀਆਂ ਰਿਕਾਰਡਿੰਗਾਂ, ਸਾਡੇ ਬੰਦੇ ਨਾਲ ਦੀ ਨਾਲ ਆਉਣ ਰੱਖਦੇ ਵੀ ਤੁਸੀਂ ਕਾਹਦੇ ਕਾਹਦੇ ਲੀਡਰ ਹੋ ਤੁਸੀਂ, ਕਾਹਦੇ ਸੜਕਾਂ ਤੁਹਾਨੂੰ ਐਨ ਸਾਹਿਬ ਅੱਗੋਂ ਹਿੰਜਰ ਦਾ ਗਲ ਪੈਣ ਨੂੰ ਆਉਂਦਾ ਸੀਗਾ, ਤੇ ਜਦੋਂ ਬੰਦੇ ਨੇ ਜਾ ਕੇ ਪੁੱਛਣਾ ਫਿਰ ਉਹ ਬਾਹਰ ਨਹੀਂ ਨਿਕਲਿਆ ਜੀ।
ਕੋਈ ਪ੍ਰਸ਼ਾਸਨ ਦੇ ਅਧਿਕਾਰੀ ਪਹੁੰਚੇ ਸੀ ਤੁਹਾਡੀ, ਜਿਸ ਤਰ੍ਹਾਂ ਧਰਨਾ ਲੱਗਿਆ ਸੀ ਕੋਈ?
ਅਸੀਂ ਨੋਟ ਕਰਾਇਆ ਵਾ, ਨੋਟ ਕਰਾਇਆ, ਪ੍ਰਸ਼ਾਸਨ ਦਾ ਆਉਣਾ ਕੰਮ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ, ਸਾਡਾ ਕੰਮ ਦੱਸਣਾ।
ਕੋਈ ਆਇਆ ਸੀ ਜਾਂ
ਹਜੇ ਤੱਕ ਤਾਂ ਕੋਈ ਨਹੀਂ, ਤੁਹਾਡੇ ਸਾਹਮਣੇ ਕੋਈ ਨਹੀਂ ਆਇਆ।
ਤੇ ਜਿਹੜੀ ਸਿਕਿਉਰਿਟੀ ਸੀ ਇੱਥੇ, ਇੱਕ ਮੁਲਾਜ਼ਮ ਕੋਈ ਖੜੇ ਸੀ ਉਹ?
ਉਹ ਮੇਰੇ ਗਨਮੈਨ ਹੈ ਜੀ, ਉਹ ਮੇਰੇ ਨਾਲ।
ਦੇਖੋ, ਪਤਾ ਕੀ ਹੈ ਜੀ, ਉਨੱਤੀ ਤਰੀਕ ਨੂੰ ਜਿਹੜੇ
ਮੈਂ ਦੇਖਿਆ ਪਿੱਛੇ ਆਉਂਦਿਆਂ ਮੁੰਡਾ ਚੜੇਵਾਨ ਤੋਂ ਆ, ਸਰਪੰਚ ਸਾਹਿਬ ਦਾ ਮੁੰਡਾ ਇਹ, ਤੇ ਉਹਨੇ ਵੈਸੇ ਆਖਿਆ ਵੀ ਬਾਈ ਜੀ ਮਾੜਾ ਜਿਹਾ ਪਾਸੇ ਹੋ ਜਾਓ, ਸਾਰੇ ਬੰਦੇ ਉਹਦੇ ਗਲ ਪੈ ਗਏ ਆ ਏ ਟੂ ਜ਼ੈਡ। ਜਿੰਨੇ ਵੀ ਇੱਥੇ ਨਾਕਾ ਲਾਈ ਬੈਠੇ, ਪੁਲਿਸ ਨੇ ਬਿਲਕੁਲ ਉਹਨਾਂ ਦੀ ਕੋਈ ਹਮਦਰਦੀ ਨਹੀਂ ਕੀਤੀ। ਤੇ ਮੁੰਡੇ ਨੂੰ ਮਸਾਂ ਸਾਰੇ ਬੰਦਿਆਂ ਨੇ, ਸਾਰੇ ਅੱਡੇ ਵਾਲਿਆਂ ਨੇ, ਸਾਰੇ ਸੜਕ ਵਾਲਿਆਂ ਨੇ ਛਡਵਾ ਕੇ, ਹੁਣ ਇਹ ਨਹੀਂ ਪਤਾ ਲੱਗ ਮੁੰਡਾ ਕਿੱਧਰ ਗਿਆ ਜਾਂ ਕਿੱਧਰ।
ਪਰ ਕਿਸ ਦੇਖਦੇ ਹੋ ਕਿਸ ਤਰ੍ਹਾਂ ਜੋ ਮਾਹੌਲ ਹੋਇਆ ਕਿ ਇਸ ਤਰ੍ਹਾਂ ਦਾ ਹੋਣਾ ਚਾਹੀਦਾ?
ਮਾਹੌਲ ਬਹੁਤ ਗੁੰਡਾਗਰਦੀ ਦਾ ਹੋਇਆ ਵੀਰੇ। ਮੁੰਡੇ ਨੂੰ ਗੱਡੀ ਦੇ ਵਿੱਚੋਂ ਖਿੱਚ ਕੇ ਇਹਨਾਂ ਨੇ ਧੂ ਧੂ ਕੇ ਉਹਨੂੰ ਕੁੱਟਿਆ। ਹੋ ਸਕਦਾ ਉਹਦੇ ਕੋਈ ਗੁੱਝੀਆਂ ਸੱਟਾਂ ਹੀ ਮਾਰੀਆਂ, ਸੁੰਨ ਮਾਰੇ, ਬਹੁਤ ਜ਼ਿਆਦਾ ਪਬਲਿਕ ਨੇ ਪੈ ਕੇ ਉਹਨੂੰ ਮਸਾਂ ਛਡਵਾਇਆ।
ਧਰਨਾ ਦਿੱਤਾ, ਲੋਕਤੰਤਰ ਆ, ਹਰੇਕ ਨਾਗਰਿਕ ਨੂੰ ਹੱਕ ਆ ਆਪਣਾ ਧਰਨਾ ਦੇਣ ਦਾ, ਕੋਈ ਵੀ ਪ੍ਰਸ਼ਾਸਨ ਤੱਕ ਗੱਲ ਪਹੁੰਚਾਉਣ ਦਾ। ਉੱਥੋਂ ਇੱਕ ਬੰਦਾ ਗਲਤ ਸ਼ਰਾਰਤੀ ਅਨਸਰ ਅਨਸਰ ਜਿਹਦੇ ਸਿਰ ਤੇ ਪਗੜੀ ਬੰਨੀ ਹੋਈ ਆ, ਉਹ ਆਉਂਦਾ ਹੈਗਾ ਔਰ ਪੰਜਾਬ ਪ੍ਰਧਾਨ ਜੀ ਦੇ ਸਾਡੇ ਔਰ ਸ਼ਿਵ ਸੈਨਾ ਦੇ ਜਿਹੜੇ ਵਰਕਰ ਆ, ਉਹਨਾਂ ਤੇ ਹਮਲਾ ਕਰਦਾ ਹੈਗਾ ਕਿ ਤੁਸੀਂ ਸ਼ਿਵ ਸੈਨਾ ਵਾਲਿਆਂ ਨੇ ਕੀ ਗੰਦ ਪਾ ਰੱਖਿਆ ਜੀ। ਦੇਖੋ, ਸ਼ਿਵ ਸੈਨਾ ਵਾਲੇ ਕੋਈ ਗੰਦ ਨਹੀਂ ਪਾਉਂਦੇਗੇ। ਜੇ ਹੱਕ ਲੈਣ ਵਾਸਤੇ ਲੋਕਤੰਤਰ ਹੈ, ਇਹ ਹਿੰਦੁਸਤਾਨ ਦਾ ਹੈ, ਉੱਥੇ ਹਰੇਕ ਬੰਦੇ ਨੂੰ ਹੱਕ ਹੈ।
ਉਹ ਲੋਕ ਲੋਕ ਸਾਡੇ ਗਲ ਪੈਣ ਨੂੰ ਆਇਆ, ਤੁਹਾਨੂੰ ਵੇਖਿਆ ਵੀ ਉਹ ਕਹਿੰਦਾ ਕਾਹਦੇ ਲੀਡਰ ਹੋ ਤੁਸੀਂ? ਸੁਣਿਆ ਹੋਣਾ, ਸਾਡੇ ਕੋਲ ਹੈਗੀਆਂ ਰਿਕਾਰਡਿੰਗਾਂ, ਸਾਡੇ ਬੰਦੇ ਨਾਲ ਦੀ ਨਾਲ ਆਉਣ ਰੱਖਦੇ ਵੀ ਤੁਸੀਂ ਕਾਹਦੇ ਕਾਹਦੇ ਲੀਡਰ ਹੋ ਤੁਸੀਂ, ਕਾਹਦੇ ਸੜਕਾਂ ਤੁਹਾਨੂੰ ਐਨ ਸਾਹਿਬ। ਅੱਗੋਂ ਹਿੰਜਰ ਦਾ ਗਲ ਪੈਣ ਨੂੰ ਆਉਂਦਾ ਸੀਗਾ ਤੇ ਜਦੋਂ ਬੰਦੇ ਨੇ ਜਾ ਕੇ ਪੁੱਛਣਾ, ਫਿਰ ਉਹ ਬਾਹਰ ਨਹੀਂ ਨਿਕਲਿਆ ਜੀ।
ਕੋਈ ਪ੍ਰਸ਼ਾਸਨ ਦੇ ਅਧਿਕਾਰੀ ਪਹੁੰਚੇ ਸੀ ਤੁਹਾਡੀ, ਜਿਸ ਤਰ੍ਹਾਂ ਧਰਨਾ ਲੱਗਿਆ ਸੀ ਕੋਈ?
ਅਸੀਂ ਨੋਟ ਕਰਾਇਆ ਵਾ, ਨੋਟ ਕਰਾਇਆ। ਪ੍ਰਸ਼ਾਸਨ ਦਾ ਆਉਣਾ ਕੰਮ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ, ਸਾਡਾ ਕੰਮ ਦੱਸਣਾ ਹੈ।